ਹੈਲੋ, ਹਾਂਜੀ ਭਾਜੀ, ਕਿੱਦਾਂ ਹਾਲ ਚਾਲ ਜੀ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਬੱਚੇ ਠੀਕ ਆ? ਠੀਕ। ਹਾਂਜੀ, ਅਮਰਜੀਤ ਕਿੱਦਾਂ? ਤੁਰ ਪਈ ਟੈਂਪੂ? ਬਹਿ ਗਈ? ਅੱਛਾ, ਜਾਂ ਟੈਂਪੂ ਉਠਾਤੀ ਆ। ਚਲੋ ਠੀਕ ਆ, ਕੋਈ ਨਹੀਂ। ਜਾਤੇ ਮੈਂ ਵੀ ਜਾਣਾ ਨਾ ਕੰਮ ਤੇ, ਜਾਤੇ ਉਹ ਆ ਜੂਗੀ। ਮੁੰਡੇ ਨੇ ਵੀ ਸਕੂਲੇ ਜਾਣਾ। ਚਲੋ ਕੋਈ ਨਹੀਂ, ਮੈਂ ਤਿਆਰ ਹੋਣਾ ਫੇ। ਠੀਕ ਆ। ਉਹ ਆਸ਼ੂ, ਹੈਲੋ।
ਹਾਂਜੀ। ਹਾਂਜੀ।
ਉਹ ਤਾਂ ਮੱਝ ਨੂੰ ਪਾਣੀ ਪਿਲਾ ਕੇ ਟੂਟੀ ਬੰਦ ਕਰ ਦੇਣੀ ਸੀ।
ਉਹ ਪਤਾ ਮੈਨੂੰ, ਮੈਂ ਕਰਿਆ ਦੀ ਟੂਟੀ ਬੰਦ।
ਜਿਹੜਾ ਮਾੜਾ ਮੋਟਾ ਪਾਣੀ ਆ ਨਾ, ਉਹ ਵੀ ਪੁੱਤ ਢੱਕ ਦੇਣਾ।
ਉਹ ਢਕਿਆ, ਮੈਨੂੰ ਪਤਾ ਆ।
ਆਹੋ, ਨਹੀਂ ਪੁੱਤ, ਪਾਣੀ ਬਚਾਉਣਾ ਜ਼ਰੂਰੀ।
ਢੱਕਤਾ, ਮੈਨੂੰ ਪਤਾ ਹੈਗਾ।
ਚੱਲ ਠੀਕ ਆ ਪੁੱਤ, ਤੂੰ ਵੀ ਤਿਆਰ ਹੋ, ਸਕੂਲੇ ਤਾਂ ਜਾਣਾ, ਠੀਕ ਆ। ਮੰਮੀ ਤੇਰੀ ਉੱਥੋਂ ਤੁਰੀ ਹੋ ਆ, ਠੀਕ ਆ। ਮੈਂ ਵੀ ਬਾਹਰ ਮਰ ਜਾ ਦੇਖਾਂ ਉਹਨੂੰ, ਆਉਂਦੀ ਹੋਣੀ ਆ।
ਆ ਚਾਚੀ ਪਤਾ ਨੀ ਕਿੱਥੋਂ ਤੁਰੇ ਆਂਦੇ ਆ। ਕਿਵੇਂ ਹਾਲ ਚਾਲ ਚਾਚੀ?
ਵਧੀਆ ਕੁਲਵੰਤ, ਤੂੰ ਸੁਣਾ?
ਬਸ ਠੀਕ ਠਾਕ। ਕਿੱਥੋਂ ਆ ਰਹੇ ਸਵੇਰੇ ਸਵੇਰੇ?
ਮੈਂ ਰਾਹੋਂ ਤੋਂ ਆਈ ਅੱਜ।
ਐਨੀ ਸਵੇਰੇ ਸਵੇਰੇ?
ਹੋਰ ਕਾਹਦਾ ਸਵੇਰੇ ਸਵੇਰੇ ਵੀ ਕੁਲਵੰਤ ਆਣਾ ਆ, ਸਵੇਰ ਨੂੰ ਆ ਜਾਓ ਚਾਹੇ ਦੁਪਹਿਰ ਨੂੰ ਆ ਜਾਓ, ਹਾਲ ਤਾਂ ਉਹੀ, ਇੰਨੀ ਗਰਮੀ, ਇੰਨਾ ਪੋਲਿਊਸ਼ਨ ਆ ਨਾ, ਬਹੁਤ ਬੁਰਾ ਹਾਲ ਹੁੰਦਾ ਮਿੱਟੀ ਘੱਟੇ ਦੇ ਨਾਲ।
ਹਾਂ, ਗਰਮੀ ਬਹੁਤ ਆ, ਹਾਂਜੀ। ਇਹ ਤਾਂ ਹੈ। ਹੂੰ ਹੂੰ ਗਰਮੀ ਤਾਂ ਹੋਣੀ ਆ ਹੁਣ ਚਾਚੀ, ਥਾਂ ਥਾਂ ਇੰਨਾ ਪੋਲਿਊਸ਼ਨ ਆ, ਦਰਖਤ ਹੈ ਨੀ ਗੇ, ਹਵਾ ਕਿਹੜੇ ਪਾਸੇ ਆਵੇ?
ਹਾਂ।
ਇਹ ਹੋ ਜਾਂਦਾ ਹਾਂ।
ਆ ਸਵੇਰੇ ਹੀ ਦੇਖ ਲੈ ਇੰਨਾ ਬੁਰਾ ਹਾਲ ਆ ਗਰਮੀ ਚ ਹਜੇ ਸਵੇਰਾ ਸਵੇਰਾ।
ਹੋਰ ਕਿਆ, ਹਜੇ ਡਿਊਟੀ ਚੱਲੇ ਆ ਹਜੇ।
ਹਾਂ, ਦੇਖ ਲੈ ਕਿੰਨੀ ਗਰਮੀ ਹੋਈ ਉਹ ਹੋਣੀ।
ਪਤਾ ਨੀ ਦੁਪਹਿਰ ਤੱਕ ਇੰਨਾ ਬੁਰਾ ਹਾਲ ਹੋ ਜਾਣਾ ਵਾ, ਇਹ ਹੋ ਜਾਂਦਾ।
ਆਹੋ, ਹਵਾ ਵੀ ਕੁਲਵੰਤ ਕਿੱਥੋਂ ਚੱਲਣੀ ਆ, ਦਰਖਤ ਤਾਂ ਹੈ ਨੀ ਗਾ ਕੋਈ, ਟਾਵਾਂ ਟਾਵਾਂ ਦਰਖਤ ਆ ਦੇਖਣ ਨੂੰ ਮਿਲਦਾ।
ਹੂੰ, ਇਹ ਤਾਂ ਹੈ ਕਿੱਦਾਂ ਦਰਖਤ ਵੱਢੀ ਜਾਂਦੇ ਲੋਕੀ, ਕੀ ਕਰੀਏ, ਲਾਉਂਦੇ ਹੈ ਨੀ ਗੇ ਜ਼ਿਆਦਾ।
ਹਮ।
ਅੱਗੇ ਹੋ ਕੇ ਲਾਉਣ, ਸਰਕਾਰ ਤਾਂ ਬਥੇਰੀ ਕਹਿੰਦੀ ਦਰਖਤ ਲਾਓ।
ਲਾਉਂਦੇ ਹੈਗੇ। ਹਮ।
ਮੈਂ ਵੀ ਸੋਚਦੀ, ਪਿਛਲੇ ਸਾਲ ਵੀ ਕਿਹਾ ਸੀਗਾ, ਪਰ ਪਿਛਲੇ ਸਾਲ ਗੱਲ ਜੀ ਬਣੀ ਨੀ। ਤੇ ਅਗਲੇ ਮਹੀਨੇ ਮੇਰਾ ਹੁਣ ਜਨਮ ਦਿਨ ਆ ਰਿਹਾ, ਮੈਂ ਸੋਚਦੀ ਮੈਂ ਵੀ ਦਰਖਤ ਹੀ ਲਾਵਾਂ, ਬੂਟੇ ਲਾਵਾਂ, ਜਾਂ ਚਲੋ ਘਰ ਵਿੱਚ ਹੀ ਜਿੱਦਾਂ ਮਰਜੀ ਥੋੜਾ ਬਹੁਤਾ ਕਰੀਏ, ਹਰਿਆਲੀ ਹੋਣੀ ਚਾਹੀਦੀ ਆ, ਹਨਾ।
ਅੱਛਾ। ਅੱਛਾ। ਹਮ। ਹਾਂ, ਸਹੀ ਗੱਲ ਆ, ਇਹ ਤਾਂ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਸੋਚ ਆ ਕੁਲਵੰਤ।
ਹੂੰ, ਨਹੀਂ ਹੈ ਨੀ ਹਵਾ, ਫੇਰ ਕਿਹੜੇ ਪਾਸੇ ਜਾਣੀ ਆਕਸੀਜਨ? ਤਾਂ ਦਰਖਤ ਰਾਹੀਂ ਆਣੀ, ਜਦ ਹੈ ਹੀ ਨੀ ਦਰਖਤ ਤਾਂ ਫਿਰ ਥਾਂ ਥਾਂ ਤੇ ਪੁਲ ਬਣਾਈ ਜਾਂਦੇ, ਦਰਖਤ ਵੱਢ ਵੱਢ ਕੇ ਸੁੱਟੀ ਜਾਂਦੇ, ਲਗਾਉਣ ਲਈ ਹੈ ਨੀ ਲੋਕੀ।
ਹਾਂ। ਹਾਂ। ਹਾਂ, ਲਗਾਉਂਦੇ ਹੈ ਨੀ ਗੇ, ਸਹੀ ਗੱਲ ਆ।
ਇਹ ਹੋ ਜਾਂਦਾ ਹੈ।
ਠੀਕ ਆ, ਚੰਗਾ ਕੁਲਵੰਤ, ਫਿਰ ਮੈਂ ਚੱਲਦੀ ਆ।
ਹਾਂ ਚਲੋ, ਹਾਂ ਮੈਂ ਵੀ ਸੈਂਟਰ ਨੂੰ ਲੇਟ ਹੋ ਰਹੀ ਹਾਂ।
ਹਾਂ, ਇਹ ਵੀ ਦੇਖਦੇ ਹੋਣੇ ਆ ਮੈਨੂੰ।
ਆਹੋ, ਹਮ ਮਿਲਦੇ ਆ ਫਿਰ, ਓਕੇ।
ਚੱਲ ਠੀਕ ਆ। ਠੀਕ ਆ।
ਹਾਏ ਹਾਏ, ਕਾਹਦਾ ਅੱਜ ਕੱਲ ਬਾਂਡੇ ਜਾਣਾ ਦਾਦੇ ਮਣ, ਬੁਰਾ ਹਾਲ ਹੋ ਜਾਂਦਾ, ਮੱਤ ਮਾਰ ਹੋ ਜਾਂਦੀ ਆ। ਇੱਕ ਦਿਨ ਲਈ ਜਾਓ ਵਾਂਡੇ, ਚਾਰ ਦਿਨ ਥਕੇਵਾਂ ਨੀ ਉਤਰਦਾ ਬੰਦੇ ਦਾ, ਇੰਨਾ ਬੁਰਾ ਹਾਲ ਹੁੰਦਾ ਬੱਸਾਂ ਦੇ ਵਿੱਚ।
ਹੂੰ। ਕਿੱਦਾਂ ਆ ਗਈ?
ਠੀਕ ਆ। ਹੋਰ ਆ ਗਈ।
ਹੂੰ, ਅਸੀਂ ਰਾਤ ਬੀੜੀ ਕਿਤੇ ਰਹੇ, ਕੀ ਗੱਲ ਲੇਟ ਹੋ ਗਈ ਸੀ?
ਰਾਤੀ ਲੈ, ਰਾਤੀ ਕਿੱਥੋਂ ਮੁੜ ਆਣਾ ਸੀਗਾ ਮੈਂ?
ਹੂੰ। ਹੂੰ, ਕੀ ਗੱਲ?
ਜਾ ਕੇ ਪਹਿਲਾਂ ਦੋ ਘੰਟੇ ਦਾ ਬੰਦੇ ਦੀ ਮੱਤ ਮਾਰ ਹੋ ਜਾਂਦੀ ਆ।
ਹੂੰ।
ਜਾਣਾ ਸੌਖਾ ਹੈ ਕਿਤੇ ਬੱਸਾਂ ਦੇ ਵਿੱਚ?
ਆਹੋ, ਬੜਾ ਔਖਾ।
ਜਾਓ, ਪਹਿਲਾਂ ਇੱਥੋਂ ਟੈਂਪੂ ਲਿਆ, ਇੱਥੋਂ ਟੈਂਪੂ ਲਿਆ ਕੇ ਫਿਰ ਨਵੇਂ ਸ਼ਹਿਰੋਂ ਟੈਂਪੂ ਲਿਆ, ਤੇ ਟੈਂਪੂ ਉੱਤਰ ਤੇ ਉੱਥੇ ਬਾਟ ਕਿੰਨੀ ਆ ਤੁਰਨ ਨੂੰ।
ਹੂੰ। ਹੂੰ ਹੂੰ। ਮੈਂ ਬਾਤ
ਬਾਜ਼ਾਰ ਦੇ ਵਿੱਚ ਇੰਨਾ ਰੱਸ਼ ਹੁੰਦਾ ਆ ਦਾਦਣਾ, ਕੋਈ ਮੋਟਰਸਾਈਕਲ ਇੱਧਰੋਂ ਆ ਗਿਆ ਪਾਂ ਪਾਂ ਕਰਦਾ, ਕੋਈ ਇੱਧਰੋਂ ਆ ਗਿਆ।
ਹੂੰ।
ਤੁਰ ਜਿਹੜਾ ਪੈਦਲ ਬੰਦਾ ਜਾਂਦਾ ਉਹਨੂੰ ਤਾਂ ਅਗਲੇ ਲੰਘਣ ਵੀ ਨਹੀਂ ਦਿੰਦੇ ਹੈਗੇ।
ਹੂੰ।
ਐਨੀ ਮੱਤ ਮਾਰਦੇ, ਬੁਰਾ ਹਾਲ ਹੋ ਜਾਂਦਾ। ਦੋ ਘੰਟੇ ਪਹਿਲਾਂ ਜਾ ਕੇ ਤਾਂ ਹੋਸ਼ ਨਹੀਂ ਆਉਂਦੀ ਹੈਗੀ ਬੰਦੇ ਨੂੰ।
ਇਹ ਤਾਂ ਗੱਲ ਹੈਗੀ ਆ।
ਹੈਂ, ਬੈਠੇ ਉੱਥੇ ਜਾ ਕੇ ਮੂੰਹ ਹੱਥ ਧੋਤਾ, ਪਾਣੀ ਪੂਣੀ ਪੀਤਾ, ਤਾਂ ਕਿਤੇ ਜਾ ਕੇ ਮੈਨੂੰ ਸੁਰਤ ਆਈ।
ਹੂੰ।
ਐਨਾ ਪੋਲਿਊਸ਼ਨ ਆ ਕਿਤੇ, ਬੁਰਾ ਹਾਲ ਹੁੰਦਾ ਬੰਦੇ ਦਾ ਇੰਨਾ, ਮੇਰੇ ਤਾਂ ਸਿਰ ਇੰਨਾ ਦੁਖਣ ਲੱਗ ਗਿਆ, ਬੁਰਾ ਹਾਲ ਹੋ ਗਿਆ। ਫੇਰ ਕਿੱਥੋਂ ਮੁੜ ਹੋਣਾ ਸੀਗਾ ਰਾਤੀ।
ਹੂੰ।
ਫੇਰ ਹਨੇਰਾ ਹੋ ਗਿਆ, ਕਵੇਲਾ ਹੋ ਗਿਆ, ਮੈਂ ਕਿਹਾ ਚੱਲ ਹੁਣ ਸਵੇਰ ਨੂੰ ਹੀ ਜਾਊਂਗੀ।
ਹੂੰ।
ਹੋਰ।
ਹੂੰ। ਗੱਲ ਤਾਂ ਤੇਰੀ ਸਹੀ ਆ, ਪ੍ਰਦੂਸ਼ਣ ਨੇ ਤਾਂ ਮੱਤ ਮਾਰੀ ਪਈ ਆ।
ਹਮ।
ਹੁਣ ਇੱਥੋਂ ਬੰਗਿਆਂ ਤੱਕ ਜਾਂਦੇ ਨੇ ਜਦੋਂ ਕੰਮ ਕਰਨ, ਤਾਂ ਤੂੰ ਛੱਡ ਗੱਲਾਂ ਦੇ, ਅ- ਐਨਕਾਂ ਤੇ ਇੰਨੀ ਮਿੱਟੀ ਜੰਮ ਜਾਂਦੀ ਹੈ ਨਾ, ਛੱਡ ਗੱਲਾਂ ਦੇ, ਜਿਹਦਾ ਅੰਨਾ ਹੀ ਹੋਇਆ ਹੁੰਦਾ ਬੰਦਾ।
ਹਮ। ਹਮ। ਹਮ।
ਦਰਖਤ ਤਾਂ ਕੋਈ ਛੱਡਿਆ ਹੀ ਨਗਾ।
ਸਹੀ ਗੱਲ ਆ।
ਸਾਰੇ ਦਾ ਦਰਖਤ ਵੱਢ ਦਿੱਤੇ, ਹੈਗਾ ਕੋਈ ਦਰਖਤ? ਕੋਈ ਦਰਖਤ ਨਗਾ।
ਕੋਈ ਨੀ, ਬੰਗਾ ਰੋਡ ਤੇ ਤਾਂ ਕੋਈ ਦਰਖਤ ਨਹੀਂ ਹੈਗਾ ਦੇਖ।
ਹਾਂ, ਵੱਢ ਸਾਰੇ ਦਿੱਤੇ, ਬੀਜਣ ਵਾਲਾ ਕੋਈ ਨਗਾ, ਵੱਢਣ ਵਾਲੇ ਤਾਂ ਬਹੁਤ ਆ।
ਸਹੀ ਗੱਲ ਆ।
ਹਾਂ, ਪਾਣੀ ਪੂਣੀ ਪੀਤਾ ਕੋਈ?
ਹਜੇ ਪਾਣੀ ਕਿੱਥੋਂ ਪੀਤਾ ਮੈਂ?
ਹੂੰ। ਆਜੂ ਓਏ ਆਜੂ,
ਛੋਟਾ।
ਹਾਂਜੀ।
ਪੁੱਤ ਪਾਣੀ ਲੈ ਕੇ ਆ।
ਆ ਲਓ, ਆ ਲਓ ਪਾਣੀ।
ਪੁੱਤ ਪਾਣੀ ਅੱਧਾ ਕੁ ਗਲਾਸ ਦੇ।
ਪੀ ਲਓ, ਬਾਕੀ ਡੋਲ ਲਿਓ ਇੱਥੇ ਪੀ ਲਓ ਤੁਸੀਂ।
ਦੋ ਨਹੀਂ ਦਿਓ ਪੁੱਤ, ਪਾਣੀ ਬਚਾਓ। ਇਹਦਾ ਟੂਟੀਆਂ ਵਿੱਚ ਆਉਂਦਾ ਮਾੜਾ ਮੋਟਾ ਪਾਣੀ, ਜਦੋਂ ਇਹ ਬੰਦ ਹੋਗਾ ਫੇਰ ਪਤਾ ਲੱਗਾ। ਪਾਣੀ ਥੋੜਾ ਦੇ।
ਉਹ ਪੀ ਲਓ ਤੁਸੀਂ।
ਨਹੀਂ, ਥੋੜਾ ਦੇ ਪਾਣੀ ਮੈਨੂੰ, ਇੰਨਾ ਨਹੀਂ ਪੀਣਾ, ਥੋੜਾ ਦੇ, ਕੱਢ ਗਿਆ।
ਉਹ ਡੋਲ ਦੇ ਬਾਅਦ। ਆ ਲਓ ਫੜੋ, ਕਰ ਲੈਂਦਾ ਥੋੜਾ ਪਾਣੀ।
ਆ ਲੈ।
ਕੀ ਤੁਹਾਨੂੰ ਮੈਂ ਦੇਖੀ ਜਾਂਦਾ ਕਿੰਨਾ ਚਿਰ ਹੋ ਗਿਆ ਆ। ਕਦੇ ਮੰਮੀ ਨੂੰ ਕਹਿੰਦੇ ਨੇ ਟੂਟੀ ਬੰਦ ਕਰਦੀ ਭਾਂਡੇ ਧੋ ਕੇ, ਕਦੇ ਕੱਪੜੇ ਮੰਮੀ ਧੋਂਦੀ ਹੁੰਦੀ ਪਾਣੀ ਥੋੜਾ ਵਰਤਿਆ ਕਰ, ਕਦੇ ਮੈਨੂੰ ਕਹਿੰਦੇ ਨੇ ਵੀ ਮੱਝ ਨੂੰ ਪਾਣੀ ਪਿਲਾ ਤਾ ਟੂਟੀ ਬੰਦ ਕਰ ਦੇ। ਮੈਨੂੰ ਤਾਂ ਤੁਹਾਡੀ ਨੀ ਸਮਝ ਲੱਗਦੀ।
ਅੱਛਾ, ਆਹੋ ਆ ਚੱਕ।
ਆ ਲਓ।
ਆਹ ਦੇਖ ਪੁੱਤ, ਇਹ ਮੈਂ ਅਖਬਾਰ ਇਸੇ ਕਰਕੇ ਸਾਂਭ ਕੇ ਰੱਖੀ ਉਹ। ਆਹ ਦੇਖ, ਆਹ ਦੇਖ, ਫੜ। ਇਹ ਪਾਣੀ ਬਾਰੇ ਐਵੇਂ ਨਹੀਂ ਸਿਆਣੇ ਬੰਦਿਆਂ ਨੇ ਲਿਖਿਆ ਆ। ਜਿਹਨੇ ਲਿਖਿਆ ਬਹੁਤ ਪੜ੍ਹਿਓ ਲਿਖਿਓ ਬੰਦੇ ਆ ਜਿਹਨੇ ਇਹ ਲਿਖਿਆ। ਪੜ੍ਹ ਇਹਨੂੰ।
ਬਹੁਤ ਹੀ ਸਤਿਕਾਰਯੋਗ ਸੱਜਣੋ, ਅੱਜ ਇੱਕ ਕਹਾਣੀ ਲੈ ਕੇ ਆਏ ਹਾਂ ਤੁਹਾਡੇ ਕੋਲ। ਮੈਨੂੰ ਪਹਿਚਾਣੋ, ਮੈਂ ਕੌਣ ਬੋਲਦਾ ਹਾਂ। ਤੁਸੀਂ ਮੈਨੂੰ ਵੱਖ-ਵੱਖ ਨਾਮਾਂ ਦੇ ਨਾਲ ਜਾਣਦੇ ਹੋ। ਕੋਈ ਮੈਨੂੰ ਜਲ ਕਹਿੰਦਾ ਹੈ, ਕੋਈ ਵਾਟਰ ਕਹਿੰਦਾ ਹੈ। ਮੈਂ ਪਾਣੀ ਬੋਲਦਾ ਹਾਂ, ਮੈਂ ਪਾਣੀ ਬੋਲਦਾ ਹਾਂ। ਤੁਹਾਡਾ ਤੇ ਮੇਰਾ ਰਿਸ਼ਤਾ ਜਨਮ ਤੋਂ ਲੈ ਕੇ ਮੌਤ ਤੱਕ ਨਿਭਣ ਵਾਲਾ ਰਿਸ਼ਤਾ ਹੈ। ਤੁਸੀਂ ਪਹਿਲਾਂ ਪਹਿਲਾਂ ਮੈਨੂੰ ਖੂਹਾਂ ਦੇ ਰੂਪ ਦੇ ਵਿੱਚ, ਖੂਹਾਂ ਤੋਂ ਵਿੱਚੋਂ ਕੱਢ ਕੱਢ ਕੇ ਮੈਨੂੰ ਵਰਤਦੇ ਰਹੇ ਹੋ ਤੇ ਆਪਣੀ ਲੋੜ ਪੂਰੀ ਕਰਦੇ ਰਹੇ ਹੋ। ਖੂਹਾਂ ਤੋਂ ਤੁਸੀਂ ਤਰੱਕੀ ਕੀਤੀ, ਖੂਹਾਂ ਦੇ ਉੱਤੇ ਲੋਹੇ ਦੀਆਂ ਟਿੰਡਾਂ ਲਾਤੀਆਂ ਜਿਨ੍ਹਾਂ ਨੂੰ ਹਲਟ ਕਿਹਾ ਜਾਂਦਾ ਸੀ। ਹਲਟ ਤੋਂ ਤਰੱਕੀ ਕਰਦੇ ਕਰਦੇ ਤੁਸੀਂ ਘਰਾਂ ਦੇ ਵਿੱਚ ਨਲਕਿਆਂ ਦੇ ਰੂਪ ਦੇ ਵਿੱਚ ਮੈਨੂੰ ਲੈ ਆਂਦਾ। ਫਿਰ ਤੁਸੀਂ ਤਰੱਕੀ ਕੀਤੀ, ਨਲਕਿਆਂ ਤੇ ਮੋਟਰਾਂ ਲੱਗ ਗਈਆਂ। ਨਲਕਿਆਂ ਤੇ ਮੋਟਰਾਂ ਤੋਂ ਬਾਅਦ ਤਰੱਕੀ ਕਰਦੇ ਕਰਦੇ ਖੇਤਾਂ ਦੇ ਵਿੱਚ ਤੁਸੀਂ ਟਿਊਬਵੈੱਲਾਂ ਦੇ ਰੂਪ ਦੇ ਵਿੱਚ ਮੈਨੂੰ ਲੈ ਆਂਦਾ। ਧਰਤੀ ਮਾਂ ਦੀ ਹਿੱਕ ਪਾੜ ਕੇ ਤੁਸੀਂ ਮੈਨੂੰ ਉੱਥੇ ਵਰਤਣਾ ਸ਼ੁਰੂ ਕੀਤਾ। ਟਿਊਬਵੈੱਲਾਂ ਤੋਂ ਬਾਅਦ ਮੋਟਰਾਂ ਆ ਗਈਆਂ, ਜਿਨ੍ਹਾਂ ਨੂੰ ਪਹਿਲਾਂ ਪਹਿਲਾਂ ਬੰਬੀ ਵੀ ਕਿਹਾ ਜਾਂਦਾ ਸੀ। ਬੰਬੀਆਂ ਤੋਂ ਬਾਅਦ ਮੱਛੀ ਮੋਟਰਾਂ ਆ ਗਈਆਂ, ਜਿਨ੍ਹਾਂ ਨੂੰ ਅੱਜ ਕੱਲ੍ਹ ਸਮਰਸੀਬਲ ਕਹਿੰਦੇ ਆ। ਮੈਂ ਸਮਰਸੀਬਲਾਂ ਰਾਹੀਂ ਆ ਕੇ ਤੁਹਾਡੀ ਸੇਵਾ ਕੀਤੀ ਹੈ, ਪਰ ਅੱਜ ਮੈਂ ਮਹਿਸੂਸ ਕਰਦਾ ਹਾਂ ਕਿ ਤੁਸੀਂ ਬੇਲੋੜਾ ਵਰਤ ਵਰਤ ਕੇ ਮੈਨੂੰ ਧਰਤੀ ਦੇ ਥੱਲਿਓਂ ਵੀ ਖਤਮ ਕਰਨ ਤੇ ਤੁਲੇ ਹੋਏ ਹੋ। ਫਿਰ ਅੱਜ ਮੈਨੂੰ ਫਿਕਰ ਹੋਈ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਤੁਹਾਡੀ। ਆਪਣੇ ਪਰਿਵਾਰ 'ਚ ਪੇੜ ਪੌਦੇ, ਹਵਾ, ਪਾਣੀ, ਮਿੱਟੀ ਤੇ ਤੁਸੀਂ ਸਭ ਸਾਡੇ ਧੀਆਂ ਪੁੱਤ ਹੋ। ਇਸੇ ਲਈ ਤੁਹਾਡੇ ਤੋਂ ਆਪਣੀ ਬੁੱਕਲ 'ਚ ਲੈ ਕੇ ਰੱਖਿਆ, ਪਰ ਤੁਸੀਂ ਬੇਲੋੜਾ ਵਰਤ ਵਰਤ ਕੇ ਅੱਜ ਮੈਨੂੰ ਤੇ ਮੇਰੇ ਜੀਵਨ ਨੂੰ ਚਿੰਤਾ 'ਚ ਪਾਤਾ। ਤੁਹਾਡਾ ਤੇ ਮੇਰਾ ਰਿਸ਼ਤਾ ਜਨਮ ਤੋਂ ਲੈ ਕੇ ਮੌਤ ਤੱਕ ਨਿਭਣ ਵਾਲਾ ਰਿਸ਼ਤਾ ਹੈ। ਜਦੋਂ ਵੀ ਕਿਤੇ ਤੁਹਾਡੇ ਪਰਿਵਾਰ 'ਚ ਖੁਸ਼ੀ ਜਾਂ ਗਮੀ ਦਾ ਸਮਾਂ ਆਉਂਦਾ ਤਾਂ ਮੈਂ ਹਰ ਜਗ੍ਹਾ ਤੇ ਹਾਜ਼ਰ ਹੁੰਦਾ। ਖੁਸ਼ੀ ਦੇ ਟਾਈਮ ਤੇ ਕਈ ਵਾਰ ਤੁਹਾਡੇ ਨੈਣਾਂ ਦੇ ਵਿੱਚ ਹੰਝੂਆਂ ਦੇ ਰੂਪ ਦੇ ਵਿੱਚ ਮੈਂ ਆਵਾਂ, ਆਪਣੀ ਹਾਜ਼ਰੀ ਲਵਾਉਣਾ, ਤੇ ਗਮੀ ਦੇ ਹਰ ਟਾਈਮ ਤੇ ਤੁਹਾਡੇ ਨੈਣਾਂ ਵਿੱਚ ਜਦੋਂ ਤੱਕ ਮੈਂ ਅੱਥਰੂਆਂ ਦੇ ਰੂਪ 'ਚ ਆਪਣੀ ਹਾਜ਼ਰੀ ਨਹੀਂ ਲਵਾ ਦਿੰਦਾ, ਤੁਹਾਡਾ ਆਪਣਾ ਮਨ, ਤੁਹਾਡਾ ਆਪਣਾ ਜਿਹੜਾ ਦਿਲ ਹੈ, ਇਹ ਹੌਲਾ ਨਹੀਂ ਹੁੰਦਾ। ਜੇ ਖੁਸ਼ੀ ਜਾਂ ਗਮੀ ਦੇ ਟਾਈਮ ਤੇ ਮੇਰੀ ਜ਼ਰੂਰਤ ਹੈ, ਫਿਰ ਮੈਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ। ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣੋ। ਵਾਤਾਵਰਨ ਨੂੰ ਦੂਸ਼ਿਤ ਕਰਕੇ ਆਪਣਾ ਤੇ ਆਪਣੇ ਆਉਣ ਵਾਲੀਆਂ ਜਿਹੜੀਆਂ ਨਸਲਾਂ, ਉਹਨਾਂ ਨੂੰ ਵੀ ਖਤਰੇ 'ਚ ਨਾ ਪਾਓ। ਤੁਹਾਡੇ ਕੀਤੇ ਦੀ ਸਜ਼ਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਭੁਗਤਣੀ ਪਵੇਗੀ, ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਬਿਨਾਂ ਲੋੜ ਤੋਂ ਵਰਤ ਵਰਤ ਕੇ ਤੁਸੀਂ ਮੈਨੂੰ ਖਤਮ ਨਾ ਕਰੋ। ਜਿਸ ਤਰ੍ਹਾਂ ਹਰ ਮਾਂ ਬਾਪ ਆਪਣੇ ਬੱਚੇ ਨੂੰ ਜਨਮ ਦਿੰਦਾ ਹੈ ਤੇ ਉਹਨਾਂ ਦੇ ਕੋਲੋਂ ਆਪਣੇ ਆਪ ਨੂੰ ਸਾਂਭਣ ਦੀ ਵੀ ਲੋੜ ਮਹਿਸੂਸ ਕਰਦਾ ਹੈ, ਇਸੇ ਕਰਕੇ ਅੱਜ ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੈਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਗੁਰੂ ਨਾਨਕ ਦਾ ਦਿੱਤਾ ਉਹ ਉਪਦੇਸ਼, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਉਪਦੇਸ਼ ਨੂੰ ਅੱਜ ਬਹੁਤ ਹੀ ਜ਼ਰੂਰੀ ਹੈ ਸਮਝਣਾ ਤੇ ਸੋਚਣਾ। ਮੈਂ ਪਾਣੀ ਬੋਲਦਾ ਹਾਂ, ਕਹਾਣੀ ਲਿਖਣ ਵਾਲੇ ਨੇ ਲਿਖ ਦਿੱਤੀ, ਬੋਲਣ ਵਾਲੇ ਨੇ ਬੋਲ ਦਿੱਤੀ। ਲਿਖਣ ਵਾਲਾ ਕਿੰਨਾ ਕੁ ਸਫਲ ਹੁੰਦਾ ਹੈ, ਬੋਲਣ ਵਾਲਾ ਕਿੰਨਾ ਕੁ ਸਫਲ ਹੁੰਦਾ ਹੈ, ਇਹ ਤੁਸੀਂ ਤੈਅ ਕਰਨਾ ਹੈ। ਆਪਣੇ ਹਿੱਸੇ ਦੀ ਗੱਲ ਅੱਜ ਮੈਂ ਕਹਿ ਚੱਲਿਆ, ਤੁਹਾਡੀ ਜ਼ਿੰਮੇਵਾਰੀ ਦਾ ਤੁਹਾਨੂੰ ਅਹਿਸਾਸ ਕਰਾ ਚੱਲਿਆ। ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਗੁਰੂ ਨਾਨਕ ਮਹਾਰਾਜ ਦੇ ਦਿੱਤੇ ਉਸ ਉਪਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਲੋੜ ਤੋਂ ਵੱਧ ਵਰਤ ਵਰਤ ਕੇ ਮੈਂ ਤੈਨੂੰ ਖਤਮ ਨਾ ਕਰੋ, ਲੋੜ ਲਈ ਵਰਤ ਕੇ ਬਾਕੀ ਸਾਂਭਣ ਦੀ ਕੋਸ਼ਿਸ਼ ਕਰੋ, ਮੈਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਮੈਂ ਪਾਣੀ ਬੋਲਦਾ ਹਾਂ।
ਹਾਂ, ਦੇਖਿਆ ਪੁੱਤ, ਪੜ੍ਹ ਲਿਆ? ਮੈਂ ਤੈਨੂੰ ਇਸੇ ਕਰਕੇ ਕਹਿੰਦਾ ਸੀਗਾ, ਪਾਣੀ ਦੀ ਬਚਤ ਕਰੋ। ਅਖਬਾਰਾਂ ਦੇ ਵਿੱਚ ਬਹੁਤ ਕੁਝ ਦੱਸਦੇ ਆ, ਪਰ ਸਮਝੋ ਇਹਨਾਂ ਗੱਲਾਂ ਨੂੰ। ਜਿਹੜੀ ਪਾਣੀ ਦੀ ਬਚਤ ਆ ਨਾ ਬਹੁਤ, ਜਿੰਨੀ ਕਰਾਂਗੇ ਉਨਾ ਹੀ ਫਾਇਦਾ ਆਪਾਂ ਨੂੰ।
ਇਹ ਤਾਂ ਵੀਹਾਂ ਸਾਲਾਂ ਨੂੰ ਕੰਮ ਹੋਇਆ ਲੈ, ਇਹ ਪਾਣੀ ਤੁਹਾਨੂੰ ਮਿਲਣਾ ਨਹੀਂ ਹੈਗਾ ਇਹ ਗਾਹਾਂ।
ਜੋ ਇਹਦੇ ਵਿੱਚ ਲਿਖਿਆ ਸੱਚ ਲਿਖਿਆ ਆ। ਜਿਹੜਾ ਖੂਹਾਂ ਦਾ ਪਾਣੀ ਆ ਨਾ, ਸਾਡੇ ਦੇਖਦਿਆਂ ਦੇਖਦਿਆਂ ਖਤਮ ਹੋ ਗਿਆ, ਨਲਕੇ ਖਤਮ ਹੋ ਗਏ, ਬੋਤਲਾਂ ਦੇ ਵਿੱਚ ਪਾਣੀ ਹੈ, ਕਦੇ ਸੋਚਿਆ ਨਹੀਂ ਸੀ ਵੀ ਬੋਤਲਾਂ 'ਚ ਪਾਣੀ ਵਿਕੂਗਾ। ਠੀਕ ਆ? ਤੇ ਤੁਹਾਨੂੰ ਤਾਂ ਹੀ ਕਹਿੰਦੇ ਵੀ ਸਮਝੋ, ਸਮਝਣ ਦੀ ਲੋੜ ਆ। ਪਾਣੀ ਦੀ ਬਚਤ ਜਿੰਨੀ ਵੀ ਹੋਵੇ ਉਨੀ ਥੋੜੀ ਆ। ਠੀਕ ਆ ਨਾ?
ਤੁਹਾਨੂੰ ਪੁੱਤ ਸਕੂਲਾਂ 'ਚ ਵੀ ਪੜ੍ਹਾਉਂਦੇ ਆ, ਇਹ ਸਾਰਾ ਕੁਝ ਤੁਹਾਨੂੰ ਦੱਸਦੇ ਆ ਵੀ ਪਾਣੀ ਦੀ ਬਚਤ ਕਰੋ, ਬਚਾਓ ਪਾਣੀ, ਸਾਡੇ ਫਿਊਚਰ ਦੇ ਵਿੱਚ ਸਾਨੂੰ ਪਾਣੀ ਮਿਲਣਾ ਨਹੀਂ ਹੈਗਾ। ਠੀਕ ਆ? ਇਹ ਕਿਤਾਬਾਂ ਪੜ੍ਹ ਕੇ ਨਾ ਰੱਖ ਦਿਆ ਕਰੋ, ਇਹਨਾਂ ਗੱਲਾਂ ਤੇ ਅਮਲ ਵੀ ਕਰਿਆ ਕਰੋ ਜਿਹੜੀਆਂ ਟੀਚਰ ਤੁਹਾਨੂੰ ਦੱਸਦੇ ਆ।
ਅਮਲ ਜ਼ਰੂਰ ਕਰੋ ਪੁੱਤ।
ਆ ਸਕੂਲੇ ਜਾਂਦੇ ਆ ਨਾ ਤੁਸੀਂ, ਰਸਤਿਆਂ ਦੇ ਵਿੱਚ ਅਗਲਿਆਂ ਨੇ ਲਿਖ ਕੇ ਲਾਇਆ, ਜਲ ਹੀ ਜੀਵਨ ਹੈ, ਪਾਣੀ ਬਚਾਓ। ਇਹਨਾਂ ਤੇ ਗੌਰ ਕਰਿਆ ਕਰੋ ਇਹਨਾਂ ਗੱਲਾਂ ਤੇ, ਠੀਕ ਆ?
ਡੈਡੀ, ਤੁਸੀਂ ਸਹੀ ਕਹਿੰਦੇ, ਮੈਂ ਤਾਂ ਐਵੇਂ ਤੁਹਾਨੂੰ ਬੋਲਦਾ ਰਿਹਾ, ਮੈਨੂੰ ਤਾਂ ਹੁਣ ਪਤਾ ਲੱਗਾ ਇਸ ਗੱਲ ਦਾ। ਮੈਂ ਆਪਣੇ ਮਿੱਤਰਾਂ ਨੂੰ ਦੱਸਣਾ, ਆਪਣੀ ਜ਼ਿੰਦਗੀ ਜਿੰਨਾ ਹੋਇਆ ਮੈਂ ਪਾਣੀ ਦੀ ਬੱਚਤ ਕਰੂੰਗਾ, ਨਾਲੇ ਰੁੱਖ ਰੁੱਖ ਲਗਾਇਆ ਲਾਇਆ ਕਰੂੰ।
ਮੈਂ ਜਦੋਂ ਆਈ ਆ, ਅਹ ਕੁਲਵੰਤ ਨੀ ਹੈਗੀ ਜਿਹੜੀ ਆਂਗਣਵਾੜੀ ਚ ਲੱਗੀ, ਉਹ ਮੈਨੂੰ ਮਿਲੀ ਸੀਗੀ ਮਿਲੀ ਸੀਗੀ ਕਹਿੰਦੀ ਵੀ ਮੈਂ ਆਪਾਂ ਚਾਚੀ ਵੀ ਆਪਣੇ ਜਨਮ ਦਿਨ ਤੇ ਵੀ ਕੋਸ਼ਿਸ਼ ਕਰਨੀ ਆ ਵੀ ਦਸ ਬਾਰਾਂ ਬੂਟੇ ਲਾਣੇ ਆ।
ਹਾਂਜੀ।
ਕਹਿੰਦੀ ਮੈਂ ਆਪਾਂ ਵੀ ਪੁੱਤ ਇਹ ਦੂਸਰਾ ਕਰਨਾ ਆ, ਕੋਸ਼ਿਸ਼ ਕਰਨੀ ਆ।
ਹਾਂ, ਠੀਕ ਆ ਅਮਰਜੀਤ, ਗੱਲ ਤੇਰੀ ਸਹੀ ਆ, ਕੁਲਵੰਤ ਜੋ ਕਹਿੰਦੀ ਸਹੀ ਆ। ਆਪਾਂ ਵੀ ਬੂਟੇ ਲਾਉਣ ਦੀ ਕੋਸ਼ਿਸ਼ ਕਰਾਂਗੇ ਗਾਹਾਂ, ਠੀਕ ਆ ਨਾ? ਬੱਚਿਆਂ ਦੇ ਜਨਮ ਦਿਨ ਤੇ ਵੀ ਬੂਟੇ ਲਾਓ।
ਮੰਮੀ, ਮੇਰੇ ਐਤਕੀ ਜਨਮ ਦਿਨ ਤੇ ਭਾਵੇਂ ਕੇਕ ਕੱਟਿਓ ਭਾਵੇਂ ਨਾ ਕੱਟਿਓ, ਮੈਨੂੰ ਪੰਜ ਬੂਟੇ ਜ਼ਰੂਰ ਲਿਆ ਦਿਓ, ਮੈਂ ਉਹ ਲਾਣੇ ਆ ਪੰਜ ਬੂਟੇ।
ਠੀਕ।
ਨਾਲੇ ਆਪਾਂ ਲੋਕਾਂ ਨੂੰ ਵੀ ਦੱਸਣਾ ਵੀ ਬੂਟੇ ਵੀ ਲਾਉਣੇ ਆ, ਮੈਂ ਆਪਣੇ ਮਿੱਤਰਾਂ ਨੂੰ ਵੀ ਕਹੂੰਗਾ।
ਠੀਕ ਆ।
ਇਹਨਾਂ ਦੇ ਆਪਾਂ ਨੂੰ ਉਪਰਾਲੇ ਕਰਨੇ ਪੈਣੇ ਆ, ਬਹੁਤ ਜ਼ਰੂਰਤ ਆ ਅੱਗੇ ਆਪਾਂ ਨੂੰ ਇਹਨਾਂ ਦੀ। ਜੇ ਅੱਗੇ ਆਪਾਂ ਏਦਾਂ ਨਾ ਬੂਟੇ ਲਾਏ ਆ ਨਾ, ਅੱਗੇ ਤੋਂ ਅੱਗੇ ਪਾਣੀ ਘਟੀ ਜਾਣਾ ਹੈ, ਗਰਮੀ ਵਧੀ ਜਾਣੀ ਆ, ਪੋਲਿਊਸ਼ਨ ਵਧੀ ਜਾਣਾ ਆ।
ਹਾਂ।